ਖੈਰ, ਆ ਸੁਣ ਲਓ ਰਿਪੁਦਮਨ ਸਿੰਘ ਮਲਕ ਬਾਰੇ।
ਲਈ ਬਹੁਤ ਵੱਡੇ ਸਵਾਲ ਪੈਦਾ ਕਰਦਾ, ਕਿਉਂਕਿ ਉਹ ਤਾਂ ਦੁਨੀਆ ਭਰ ਵਿੱਚ ਹੁਣ ਬਾਅਦ 'ਚ ਹੋ ਗਿਆ ਕਿ ਉਹ ਤਾਂ ਐਸੈਟ ਸੀ ਗਵਰਨਮੈਂਟ ਆਫ ਇੰਡੀਆ ਦਾ। ਉਹਨੂੰ ਸਟੇਟ ਬੈਂਕ ਆਫ ਇੰਡੀਆ ਨੇ ਲੋਨ ਦਿੱਤੇ ਤੇ ਜਦੋਂ ਉਹਦਾ ਮਰਡਰ ਵੀ ਹੋਇਆ ਕੈਨੇਡਾ ਦੇ ਵਿੱਚ, ਉਦੋਂ ਵੀ ਗਵਰਨਮੈਂਟ ਆਫ ਇੰਡੀਆ ਨੇ ਅਕਿਊਜ਼ ਕੀਤਾ ਰਾਦਰ ਪਾਕਿਸਤਾਨ ਏਜੰਸੀ ਨੂੰ ਤੇ ਇਨ ਰਿਟੈਲੀਏਸ਼ਨ ਵਿੱਚ ਵੀ ਮਰਡਰ ਹੋਇਆ।
ਬੈਂਸ ਸਾਹਿਬ, ਤੁਹਾਡੀ ਜਿਹੜੀ PHRO ਦੀ ਇਨਵੈਸਟੀਗੇਸ਼ਨਸ ਦੀ
ਨਹੀਂ, ਤੇ ਹੁਣ ਜਾਣੀ ਸਾਰੀ ਦੁਨੀਆ ਨੂੰ ਹੁਣ ਪਤਾ ਲੱਗਾ ਸਾਡੇ ਵਕੀਲ ਆ ਇਹ ਬੰਦੇ, ਹਾਈ ਕੋਰਟ ਦੇ ਵਕੀਲ ਆ। ਤੇ ਤੁਸੀਂ ਜਦੋਂ ਡੀਐਸ ਗਿੱਲ ਉੱਥੋਂ Punjab ਤੋਂ ਵੀਜ਼ੇ ਲੈ ਕੇ ਇੱਥੇ ਬਾਹਰਲੇ ਮੁਲਕਾਂ 'ਚ ਸਾਰਾ ਕੁਝ ਕਰਦਾ ਫਿਰਦਾ ਸੀ, ਅਸੀਂ ਜਦੋਂ ਇਹਦੇ ਬਾਰੇ ਵੀ ਗੱਲ ਹੁੰਦੀ ਨਾ, ਖਾਲੜੇ ਬਾਰੇ ਵੀ, ਇੱਕੋ ਹੀ ਸਵਾਲ ਦਿਮਾਗ ਦੇ ਵਿੱਚ ਆਉਂਦਾ ਵੀ ਉਹਨੂੰ ਕਤਲ ਕਰਨਾ ਅਸੀਂ ਇੰਡੀਅਨ ਏਜੰਸੀ ਪੁਲਿਸ ਦਾ ਕੰਮ ਕਹਿੰਦੇ, Punjab ਪੁਲਿਸ ਦਾ। ਗੱਲ ਦੀ ਸਮਝ ਪੈ ਗਈ, ਠੀਕ ਆ, ਵੀ ਉਹ ਕੰਮ ਕਰ ਰਿਹਾ ਸੀਗਾ, ਠੀਕ ਆ, ਵੀ ਉਹ ਸਰਕਾਰ ਕਹਿੰਦੀ, ਪੁਲਿਸ ਕਹਿੰਦੀ ਵੀ ਨਹੀਂ, ਅਸੀਂ ਹੁਣ ਨਹੀਂ ਦੇਣਾ, ਉਹਨੂੰ ਮਾਰ ਦਿੱਤਾ। ਜਿਹੜੇ ਬੰਦੇ ਉਹਨੂੰ ਸ਼ਨੇ ਦਿਨ ਦਿਹਾੜੇ ਮਾਰ ਸਕਦੇ ਹੋ, ਬਾਹਰਲਾ ਵੀਜ਼ਾ ਕਿਉਂ ਦੇ ਰਹੇ ਆ? ਮਾਰਨ ਦੀ ਬਜਾਏ ਜੇ CBI ਆ ਕੋਈ ਏਜੰਸੀ ਸਰਕਾਰ ਦੀ, ਇੰਨਾ ਕਹਿ ਕੇ ਉਹਨੂੰ ਚੱਕ ਲੈਂਦੀ ਵੀ ਭਾਈ ਇਹਦੇ ਕੋਲ ਬਾਹਰੋਂ ਪੈਸਾ ਆ ਰਿਹਾ ਆ, ਅਸੀਂ ਇਨਕੁਆਇਰੀ ਕਰਾਂਗੇ, ਰਿਮਾਂਡ ਚਾਹੀਦਾ ਸਾਨੂੰ, NSA ਲਾ ਕੇ ਸਾਲ 2 ਸਾਲ ਜੇਲ੍ਹ 'ਚ ਸੁੱਟ ਦਿੰਦੀ, ਸ਼ੁਰੂ 'ਚ ਉੱਠਣੇ ਨਾ ਦਿੰਦੀ ਉਹਨੂੰ, ਸਾਧਨ ਨਹੀਂ ਹੈਗੇ ਉਹਨਾਂ ਕੋਲ। ਫਿਰ ਵੀਜ਼ਾ ਨਾ ਦਿੰਦੇ, ਬਾਹਰਲਾ ਵੀਜ਼ਾ ਦੇ ਕੇ ਬਲੈਕ ਲਿਸਟ ਕਰ ਦਿੰਦੇ। ਹੁਣ ਜੇ ਉਹਨੂੰ ਇੰਨੀ ਗੱਲ ਕਰਨ ਦਾ ਹੱਕ ਵੀ ਦੇ ਰਹੇ ਹੋ, ਬਾਹਰਲੀਆਂ ਪਾਰਲੀਮੈਂਟਾਂ ਵਿੱਚ ਜਾ ਕੇ ਸਰੋਪੇ ਵੀ ਲਾਇਆ, ਸਾਰਾ ਕੁਝ ਕਰ ਲਿਆ, ਰੌਲਾ ਪੈ ਗਿਆ, ਸਾਰੇ ਪਤਾ ਲੱਗ ਗਿਆ ਪਿਆ, 25,000 ਬੰਦੇ ਦੀ ਹੁਣ ਗੱਲ ਵੀ ਕਰ ਦਿੱਤੀ, ਉਹਦੇ ਬਾਵਜੂਦ ਵੀ ਮਾਰ ਦਿੱਤਾ, ਤੇ ਤੁਹਾਨੂੰ ਕਿੱਦਾਂ ਖੁੱਲ੍ਹ ਦੇਈ ਜਾਂਦੇ ਆ? ਉਹ ਬੰਦੇ ਨੇ ਸਿਰਫ ਪੁਲਿਸ ਦੁਆਰਾ ਕੀਤੇ ਹੋਏ ਕੁਝ ਕਤਲਾਂ ਦੀ ਗੱਲ ਕੀਤੀ ਸੀ, ਉਹਨੂੰ ਅਸੀਂ ਕਹਿੰਦੇ ਸ਼ਰੇਆਮ ਮਾਰ ਦਿੱਤਾ। ਤੇ ਤੁਸੀਂ ਇਹ ਦੋਵੇਂ ਵਕੀਲ ਕਹਿ ਰਹੇ, ਰਾਜਵਿੰਦਰ ਸਿੰਘ ਬੈਂਸ ਤੇ ਸਰਬਜੀਤ ਸਿੰਘ ਵੇਰਕਾ, ਇਹ ਕਹਿ ਰਹੇ ਆ ਭਈ ਜਿਹੜੇ 329 ਬੰਦੇ ਮਰੇ ਆ ਔਰ ਜਿਹੜਾ ਦੂਜੇ ਜਹਾਜ਼ ਵਿੱਚ ਬੰਬ ਰੱਖਿਆ, ਇੰਡੀਅਨ ਏਜੰਸੀ ਦਾ ਕੰਮ ਆ, ਕਿਉਂਕਿ ਜੇ ਨਹੀਂ ਹੈਗਾ ਤਾਂ ਫਿਰ ਇੰਡੀਅਨ ਹਾਈ ਕਮਿਸ਼ਨ ਦੇ ਬੰਦਿਆਂ ਨੇ ਆਪਣੀਆਂ ਟਿਕਟਾਂ ਕੈਂਸਲ ਕਿਉਂ ਕਰਵਾਈਆਂ? ਸਿੱਖਾਂ ਨੂੰ ਬਦਨਾਮ ਕਰਨ ਲਈ ਕੀਤਾ ਗਿਆ। ਤੇ ਐਡਾ ਵੱਡਾ ਕੰਮ ਸਰਕਾਰ ਨੇ ਕੀਤਾ, ਉਹਦੇ 'ਚ ਸਿੱਖਾਂ ਨੂੰ ਬਦਨਾਮ ਕੀਤਾ ਔਰ ਕੈਨੇਡੀਅਨ ਗਵਰਨਮੈਂਟ ਸਿੱਧੀ ਇਨਵੋਲਵ ਹੈ ਉਹਦੇ ਵਿੱਚ, ਤੇ ਉਹਦੇ ਭੇਦ ਕਿਸੇ ਨੂੰ ਪਤਾ ਨਹੀਂ, ਤੇ ਤੁਸੀਂ ਦੋ ਵਕੀਲ ਉਹ ਭੇਦ ਖੋਲ੍ਹਣ ਲੱਗੇ ਆ, ਹੁਣ ਸਾਰੀ ਦੁਨੀਆ ਨੂੰ ਦੱਸਣ ਲੱਗੇ ਆ ਵੀ ਸਰਕਾਰ ਨੇ ਕੀਤਾ, ਤੇ ਤੁਹਾਨੂੰ ਕੈਨੇਡਾ ਦਾ ਵੀਜ਼ਾ ਮਿਲ ਗਿਆ, ਤੁਸੀਂ ਬੜੇ ਸੋਹਣੇ ਆ।
ਮਤਲਬ ਜੇ ਇੰਨੀ ਡੈਮੋਕ੍ਰੇਸੀ ਹੈਗੀ ਆ ਇੰਡੀਆ ਦੇ ਵਿੱਚ, ਜੇ ਸਰਕਾਰ ਇੰਨੀ ਖੁੱਲ੍ਹ ਦਿੰਦੀ ਆ ਵੀ ਹਾਂ ਜੋ ਕਰਨਾ ਕਰ ਲਓ, ਜਾਣੀ ਦੇਖੋ Punjab ਪੁਲਿਸ ਦਾ ਹੀ ਇੱਕ ਬੰਦਾ, ਪੁਲਿਸ ਨੇ ਤਲਵਿੰਦਰ ਸਿੰਘ ਨੂੰ ਅਰੈਸਟ ਕੀਤਾ, ਇੰਟਰੋਗੇਟ ਕੀਤਾ, ਉਹਦੀ ਛਾਣਬੀਣ ਹੋਈ ਆ, ਉਹ ਚੋਂ ਸਬੂਤ ਲੱਭਿਆ ਏ, ਉਹ ਸਬੂਤ ਇੰਡੀਆ ਗਵਰਨਮੈਂਟ ਦੇ ਉਲਟ ਲੱਭਿਆ ਏ, ਤੇ ਉੱਤੋਂ ਹਾਈ ਕਮਾਂਡ ਨੇ ਹੁਕਮ ਦੇ ਦਿੱਤਾ ਵੀ ਇਹਨੂੰ ਕਤਲ ਕਰ ਦਿਓ। ਤੇ ਥੱਲੜੇ ਪੁਲਿਸ ਵਾਲੇ ਇੱਕ ਦੋ ਬੰਦਿਆਂ ਨੂੰ ਉਹਨੇ ਇੰਨੀ ਖੁੱਲ੍ਹ ਦੇ ਦਿੱਤੀ ਵੀ ਤੂੰ ਸਬੂਤ ਸਾਂਭ ਕੇ ਰੱਖ ਲਾ, ਜਦੋਂ 10-15 ਸਾਲ ਬਾਅਦ ਕੋਈ ਵਕੀਲ ਉੱਠੂਗੇ Punjab ਦੇ, ਫਿਰ ਸਾਰੇ ਸਾਡੇ ਭੇਦ ਉਹਨਾਂ ਨੂੰ ਦੇ ਦੇਈਂ ਵੀ ਸਰਕਾਰ ਨੂੰ ਪਤਾ ਨਹੀਂ ਸੀ ਇਹ ਭੇਦ, ਇਹ ਸਬੂਤ ਗੁੰਮ ਕਿੱਦਾਂ ਕਰੀਦੇ ਆ। ਯਾਨੀ ਇੰਡੀਅਨ ਏਜੰਸੀਆਂ ਨੂੰ ਇੰਨਾ ਵੀ ਨਹੀਂ ਪਤਾ ਵੀ ਜਿਹੜੀ FIR ਦਰਜ ਕਰੀਦੀ ਆ, ਉਹ FIR ਤੇ ਪੋਸਟਮਾਰਟਮ ਰਿਪੋਰਟ ਜਿਹੜੀ ਆ ਉਹ ਮਿਲਦੀਆਂ ਹੋਣ ਆਪਸ ਵਿੱਚ। ਯਾਨੀ ਇਹ ਦੱਸਦੇ ਆ ਵੀ ਇੰਡੀਆ ਦੇ ਵਿੱਚ ਜਿਹੜੀ ਪੋਸਟਮਾਰਟਮ ਰਿਪੋਰਟ ਆ, ਜਦੋਂ ਇੱਕ ਵਾਰੀ ਬਣ ਗਈ ਤੇ ਉਹ ਬਦਲੀ ਨਹੀਂ ਜਾ ਸਕਦੀ, ਸਰਕਾਰ ਬਦਲ ਨਹੀਂ ਸਕਦੀ, ਉਹ ਤਾਂ ਇਦਾਂ ਹੀ ਰਹਿੰਦੀ ਆ। ਫਿਰ ਜਦੋਂ ਸਾਡੇ ਵਰਗਾ ਕੋਈ ਕਿਸੇ ਪੁਲਿਸ ਵਾਲੇ ਤੋਂ ਕਢਵਾ ਲੈਂਦਾ, ਫਿਰ ਸਰਕਾਰ ਨੂੰ ਫਸਾ ਲਈਦਾ ਸੀ। ਯਾਨੀ FIR ਕਿੱਡਾ ਕੁ ਵੱਡਾ ਡਾਕੂਮੈਂਟ ਆ ਜਿਹੜਾ ਇਦਾਂ ਬਦਲਿਆ ਨਹੀਂ ਜਾ ਸਕਦਾ ਸੀ। ਜਿਸ ਬੰਦੇ ਨੂੰ ਉਹਨੇ ਨਜਾਇਜ਼ ਤਰੀਕੇ ਨਾਲ, ਜਾਣੀ ਫੜਿਆ ਹੋਰ ਤਰੀਕੇ ਨਾਲ ਤੇ ਕਤਲ ਹੋਰ ਤਰੀਕੇ ਨਾਲ ਕੀਤਾ, ਉਹਦੇ ਸਬੂਤ ਪਿੱਛੇ ਇੰਨੀ ਕੱਚਿਆਈ ਨਾਲ ਛੱਡ ਦਿੱਤੇ ਨੇ। ਜੇ ਇਦਾਂ ਹੀ ਆ, ਜੇ ਇੰਨਾ ਸਿੱਧਾ ਸਿਸਟਮ ਆ ਕੰਟਰੀ ਦਾ, ਫਿਰ ਬਦਨਾਮ ਕਾਹਤੇ ਕਰਦੇ ਆ ਉਹਨੂੰ ਕੰਟਰੀ ਨੂੰ? ਉਹ ਤਾਂ ਬੜੇ ਇਮਾਨਦਾਰ ਬੰਦੇ ਆ। ਠੀਕ ਆ, ਮੁਕਾਬਲਾ ਬਣਾਉਣ ਦੀ ਗਲਤੀ ਕਰ ਦਿੱਤੀ ਉਹਨੇ, ਬਸ ਸਿਸਟਮ ਨਾਲ ਛੇੜਛਾੜ ਨਹੀਂ ਕੀਤੀ। ਕੋਈ ਵੀ ਬੰਦਾ ਬਾਹਰੋਂ ਜਾ ਕੇ, ਕੋਈ ਆਮ ਜਿਹਾ ਬੰਦਾ ਪੁਲਿਸ ਦਾ ਵੀ ਚੱਕ ਕੇ ਉਹ ਰਿਕਾਰਡ ਸਾਰਾ ਦੇ ਸਕਦਾ, ਔਰ ਉਸ ਪੁਲਿਸ ਵਾਲੇ ਨੂੰ ਵੀ ਜਿਹੜਾ ਸਰਕਾਰ ਦੇ ਵਿਰੁੱਧ ਸਾਰੇ ਭੇਦ ਇਹਨਾਂ ਨੂੰ ਦੇ ਰਿਹਾ ਆ, ਉਹਨੂੰ ਵੀ ਕੈਨੇਡਾ ਜਾਣ ਦਾ ਵੀਜ਼ਾ ਦੇ ਦਿੱਤਾ। ਕੈਨੇਡਾ ਜਾ ਕੇ ਸਰਕਾਰ ਦੇ ਉਲਟ ਗਵਾਹੀ ਦੇ ਆਇਆ, ਮੁੜ ਕੇ ਫਿਰ ਆ ਕੇ ਅਕੋਮੋਡੇਟ ਕਰ ਲਿਆ ਉਹਨੂੰ। ਤੁਸੀਂ ਅੱਜ ਰਿਤੇਸ਼ ਲੱਖੀ ਦੇ ਨਾਲ ਸਾਰੀਆਂ ਗੱਲਾਂ ਸਾਫ਼-ਸਾਫ਼ ਦੱਸੀ ਜਾ ਰਹੇ, ਕੋਈ ਧਮਕੀ ਨਹੀਂ, ਕੋਈ ਖਤਰਾ ਨਹੀਂ ਹੋ ਰਿਹਾ ਤੁਹਾਨੂੰ। ਮਤਲਬ ਇੰਨਾ ਵਧੀਆ, ਇੰਨੀ ਸੋਹਣੀ ਡੈਮੋਕ੍ਰੇਸੀ ਆ, ਇੰਨੀ ਸਹਿਣਸ਼ੀਲਤਾ ਹੈ ਉਸ ਕੰਟਰੀ ਦੇ ਵਿੱਚ, ਫਿਰ ਬਦਨਾਮ ਕਿਉਂ ਕਰਦੇ ਹੋ ਉਹਨੂੰ? ਇਹ ਤੋਂ ਤਾਂ ਇਹ ਸਾਬਤ ਹੁੰਦਾ ਹੈ ਕਿ ਉੱਥੇ ਹਰੇਕ ਬੰਦੇ ਨੂੰ ਖੁੱਲ੍ਹ ਆ। ਇਸ ਕਰਕੇ ਮੈਨੂੰ ਲੱਗਦਾ ਸੀ ਵੀ ਅਸੀਂ ਜਿਹੜਾ ਨਾ ਆਪਣੇ ਅੰਦਰ ਗਰਜ ਲੈ ਕੇ ਬੈਠੇ ਹਾਂ, ਜਾਂ ਜਿਹੜੇ ਗੁੱਸੇ ਆ ਸਾਨੂੰ, ਜਿਹੜੇ ਓਬਜੈਕਸ਼ਨ ਆ ਸਾਡੇ, ਜਿਹੜੇ ਰੋਸੇ ਆ, ਜਦੋਂ ਅਸੀਂ ਦੂਜੇ ਤੇ ਸ਼ੱਕ ਕਰਦੇ ਹਾਂ, ਦੂਜੇ ਨੂੰ ਬਲੇਮ ਦਿੰਦੇ ਹਾਂ, ਇਲਜ਼ਾਮ ਲਾਉਂਦੇ ਦੂਜੇ ਤੇ, ਉਦੋਂ ਬੈਲੈਂਸ ਨਹੀਂ ਹੁੰਦੇ। ਉਦੋਂ ਅਸੀਂ ਇੱਦਾਂ ਨਿਆਂ ਨਹੀਂ ਕਰ ਪਾਉਂਦੇ ਵੀ ਮੈਨੂੰ ਰੋਸਾ ਅਸਲ 'ਚ ਹੈ ਕੀ ਆ। ਨਹੀਂ ਤਾਂ ਬੜਾ ਕਲੀਅਰ ਆ ਜਿਹੜਾ ਠੀਕ ਹੈ ਜੀ, ਇਸ ਕਰਕੇ ਉਹਨੂੰ ਸੌਰੀ ਜੀ। ਅੱਛਾ, ਬਾਈ ਕਹਿੰਦੇ ਆ ਵੀ "I am not wrong, he is son of Justice Ajit Singh Bains from Mahilpur." ਉਹ ਅਜੀਤ ਸਿੰਘ ਬੈਂਸ ਤਾਂ ਸਾਡੇ ਲਾਗੇ ਦਾ ਸੀ, ਫਿਰ ਰਾਜਵਿੰਦਰ ਸਿੰਘ ਬੈਂਸ ਸੀ, ਉਹਦਾ ਮੁੰਡਾ ਆ। ਬਈ ਪਤਾ ਨਹੀਂ ਹੁਣ ਇਹ ਤਾਂ ਚਲੋ ਜੇ ਹੋ ਸਕਦਾ ਸੱਚ ਵੀ ਹੋਵੇ। Ajaib Singh Bagri from Kamloops, Canada was charged and later released. ਹਾਂਜੀ, ਉਹ ਤਾਂ ਕਲੀਅਰ ਸੀਗਾ, ਸੌਫਟ ਟਾਰਗੇਟ ਸੀਗੀ ਜੀ ਕਿਤਾਬ ਉਹ ਜਿਹੜੀ ਉੱਥੇ ਕਹਿੰਦੇ ਆ, ਮੈਂ ਗੱਲ ਕਰਦਾ ਵੀ ਉਦੋਂ ਲਿਖੀ ਗਈ ਸੀ, ਠੀਕ ਆ। ਫਿਰ ਉਹ ਰਿਲੀਜ਼ ਤਾਂ ਹੁਣ ਜਿਹੜੀ ਗੱਲ ਇਦਾਂ ਆ ਵੀ ਉਹ ਇਹਨਾਂ ਨੇ ਇਹੀ ਨਿਚੋੜ ਕੱਢ ਕੇ ਦੱਸਿਆ ਕਿ ਕੈਨੇਡਾ ਦੀ ਸਰਕਾਰ ਦਾ, ਏਜੰਸੀਆਂ ਦਾ ਸ਼ਾਇਦ ਆਪਣਾ ਹੀ ਹੱਥ ਸੀ, ਜਿਸ ਕਰਕੇ ਉਹ ਕਲੀਅਰ ਨਹੀਂ ਹੋ ਸਕਿਆ, ਪਰ ਉਹ ਗੱਲ ਅੱਗੇ ਜਾ ਕੇ
ਮੈਂ ਪੜ੍ਹ ਸਕਿਆ, ਤੁਸੀਂ 2020 ਦੇ ਵਿੱਚ ਵੀ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖੀ ਤੇ ਉੱਥੋਂ ਦੇ ਮਿਨਿਸਟਰਸ ਨੂੰ ਚਿੱਠੀ ਲਿਖੀ। ਤੁਸੀਂ ਆਪਣੀ ਇਨਵੈਸਟੀਗੇਸ਼ਨ ਨੂੰ ਕੋਟ ਕੀਤਾ, ਆਪਾਂ ਉਸ ਚੀਜ਼ ਤੇ ਸਾਰੀ ਤੇ ਆਵਾਂਗੇ, ਲੇਕਿਨ ਤੁਸੀਂ ਪ੍ਰਾਇਮਰੀਲੀ ਏਅਰ ਇੰਡੀਆ 182 ਫਲਾਈਟ ਦੇ ਹਾਦਸੇ ਨੂੰ, ਜੋ ਕਿ ਇੱਕ ਸਾਬੋਟਾਜ ਗਤੀਵਿਧੀ ਸੀ, ਦਹਿਸ਼ਤਗਰਦੀ ਵਾਰਦਾਤ ਮੰਨੀ ਗਈ, ਉਸ ਨੂੰ ਕੀ ਭਾਰਤੀ ਏਜੰਸੀਆਂ ਦਾ ਕਾਰਾ ਮੰਨਦੇ ਹੋ ਜਾਂ ਉਸ ਨੂੰ ਦਹਿਸ਼ਤਗਰਦੀ ਜਥੇਬੰਦੀਆਂ ਦਾ ਜਾਂ ਬੱਬਰ ਖਾਲਸਾ ਤੇ ਤਲਵਿੰਦਰ ਸਿੰਘ ਜਿਹੜੇ ਪਰਮਾਰ ਸਨ ਬੱਬਰ, ਉਹਨਾਂ ਦਾ ਰਚਿਆ ਹੋਇਆ ਇੱਕ ਇੱਕ ਕਾਰਾ ਮੰਨਦੇ ਹੋ? ਬੇਸਿਕਲੀ ਸੀ ਕੀ ਇਹ ਚੀਜ਼ ਬਾਰੇ ਕੋਈ ਕਲੈਰਿਟੀ ਅੱਜ ਤੱਕ ਮਿਲ ਪਾਈ ਹੈ?
ਇਹਦੀ ਕਲੈਰਿਟੀ ਤਾਂ ਉਹ ਤਾਂ ਕਰਨਗੇ ਜੇ ਬੇਸਿਕਲੀ ਪਹਿਲਾਂ ਇੰਡੀਆ ਦੇ ਸਿਸਟਮ ਦੇ ਬਾਰੇ ਤਾਂ ਕਲੀਅਰ ਹੋ ਜਾਈਏ ਅਸੀਂ। ਜਾਂ ਤਾਂ ਉਹਨਾਂ ਨੂੰ ਅਸੀਂ ਕਹੀਏ ਵੀ ਬਾਈ ਇੱਕ ਬਹੁਤ ਕਰਪਟ ਕੰਟਰੀ ਆ, ਇਹਦੇ ਵਿੱਚ ਬੰਦੇ ਨੂੰ ਦਿਨੇ ਦਿਹਾੜੇ ਚੱਕ ਕੇ ਕਰ ਦਿੰਦੇ ਆ, ਕੋਈ ਕੁਝ ਸਬੂਤ ਨਹੀਂ ਮਿਲਦਾ, ਠੀਕ ਹੈ। ਐਡੇ ਕਮਲੇ ਨਾ ਅਸੀਂ ਉਹਨਾਂ ਨੂੰ ਸਾਬਤ ਕਰੀਏ ਵੀ ਬੰਦੇ ਨੂੰ ਮਾਰਦੇ ਵੀ ਆ ਤੇ ਸਬੂਤ ਛੱਡ ਰਹੇ ਆ ਸਾਰੀ ਦੁਨੀਆ ਤੇ, ਬਾਹਰਲੇ ਮੁਲਕਾਂ ਦੇ ਵੀਜ਼ੇ ਦੇਈ ਜਾਂਦੇ ਆ ਵੀ ਜਾਓ। ਮੈਂ ਕਹਿੰਦਾ ਵੀ ਨਿਊਜ਼ੀਲੈਂਡ ਦੇ ਵਿੱਚ ਸਾਰਿਆਂ ਨੂੰ ਇਹ ਗੱਲ ਪਤਾ ਸੀ ਵੀ ਰਾਜੀਵ ਗਾਂਧੀ ਦੇ ਡੇਵਿਡ ਲੌਂਗੀ ਦੇ ਨਾਲ ਬਹੁਤ ਵਧੀਆ ਸੰਬੰਧ ਆ, ਜਿਹਦੇ ਵਿੱਚੋਂ ਇਹ ਜਦੋਂ ਇੱਥੇ ਦੇ ਵੀਜ਼ੇ ਖੁੱਲੇ ਆ। ਯਾਨੀ ਉਹ ਪਰਿਵਾਰ ਨੇ ਆਪ ਪ੍ਰਾਈਮ ਮਿਨਿਸਟਰ ਨੂੰ ਕਹਿ ਕੇ ਵੀ Punjab ਦੀ, ਕਿਉਂਕਿ ਇਹਨਾਂ ਨੂੰ ਸ਼ਾਇਦ ਲੋੜ ਸੀ ਉਸ ਵੇਲੇ, ਲੋੜ ਵੀ ਸੀ, ਤਾਂ ਫਿਰ ਵੀ ਬਾਕੀ ਹੋਰ ਥਾਵਾਂ ਤੋਂ ਨਹੀਂ ਇੰਨੇ ਜ਼ਿਆਦਾ ਵੀਜ਼ੇ ਸੌਖੇ ਲੱਗੇ ਜਿੰਨੇ Punjab ਤੋਂ ਲੱਗੇ ਆ। ਔਰ ਐਂਟਰੀ ਜਿਹੜੇ ਬੰਦੇ ਇਦਾਂ ਸੀ ਨਾ, ਫਿਜੀ ਦੀ ਟਿਕਟ ਲੈ ਕੇ ਆ ਕੇ ਚੜ੍ਹ ਕੇ, ਮਤਲਬ ਇੰਡੀਆ ਤੋਂ ਫਿਜੀ ਦਾ ਬਹੁਤ ਪੁਰਾਣਾ ਹੀ ਟਾਈਮ ਸ਼ਾਇਦ ਇਦਾਂ ਦਾ ਰਿਹਾ ਆ ਕਿ ਉੱਥੇ ਨੂੰ ਜਾਣੀ ਤੁਸੀਂ ਜਾ ਕੇ ਤੁਹਾਨੂੰ ਐਂਟਰੀ ਮਿਲ ਜਾਂਦੀ ਆ ਜਾਂ ਵੀਜ਼ਾ ਸੌਖਾ ਮਿਲ ਜਾਂਦਾ, ਟਿਕਟ ਲੈ ਕੇ ਏਜੰਟ ਚਾੜ੍ਹ ਦਿੰਦੇ ਸੀ।
ਤੇ ਉੱਥੇ ਜਾਣ ਲਈ ਇੱਥੇ ਜਿਹੜਾ ਵੀ ਜਹਾਜ਼ ਆਕਲੈਂਡ ਰੁਕਦਾ ਸੀ, ਆਉਣ ਲੱਗਾ ਫਲਾਈਟ ਬੰਦਾ ਇੱਦਾਂ ਲੈ ਕੇ ਆਉਂਦਾ ਸੀ। ਤੇ ਇੱਥੇ ਆਇਆਂ ਨੂੰ ਸਿੱਧੀ ਅਗਲਿਆਂ ਨੇ ਪਾਸਪੋਰਟ ਸਿੱਟ ਦੇਣਾ, ਪਾੜ ਦੇਣਾ ਰਾਹ ਦੇ ਵਿੱਚ, ਠੀਕ ਆ, ਜਾਂ ਉੱਥੇ ਟੋਲ ਬ੍ਰਿਜ ਸਿੱਟ ਦਿੱਤਾ, ਕੁਛ ਕਰ ਦਿੱਤਾ, ਠੀਕ ਆ, ਜਾਂ ਉੱਥੋਂ ਬੋਰਡਿੰਗ ਤੋਂ ਬਾਅਦ, ਕਿਉਂਕਿ ਜਦੋਂ ਕਿਸੇ ਕੰਟਰੀ ਦੇ ਵਿੱਚ ਜਦੋਂ ਬੋਰਡਿੰਗ ਪਾਸ ਬਣ ਜਾਂਦਾ, ਉਦੋਂ ਬਾਅਦ ਪਾਸਪੋਰਟ ਨਹੀਂ ਦੇਖਦੇ, ਉਹ ਸਿਰਫ ਬੋਰਡਿੰਗ ਪਾਸ ਦੇਖਦੇ ਆ ਜਹਾਜ਼ੇ ਚੜ੍ਹਨ ਲੱਗਿਆਂ ਦੇ। ਉੱਥੇ ਵੀ ਡਸਟਬਿਨ ਦੇ ਵਿੱਚ ਸਿੱਟ ਕੇ ਆ ਗਿਆ ਬੰਦਾ, ਬੋਰਡਿੰਗ ਪਾਸ ਹੈਗਾ ਕੋਲ, ਜਾਂ ਰਾਹ ਦੇ ਵਿੱਚ ਜਿੱਥੋਂ ਫਲਾਈਟ, ਜੇ ਸਿਡਨੀ ਆ, ਸਿੰਗਾਪੁਰ ਆ, ਜਿੱਥੋਂ ਚੜ੍ਹੇ ਆ ਇੱਕ ਵਾਰੀ, ਉਹ ਤੋਂ ਬਾਅਦ ਪਤਾ ਵੀ ਹੁਣ ਤਾਂ ਜਾ ਕੇ ਆਕਲੈਂਡ ਹੀ ਉਤਰਨਾ। ਉੱਥੇ ਆ ਕੇ ਜਹਾਜ਼ ਖੜ੍ਹਿਆ, ਉੱਤੇ ਜਹਾਜ਼ ਬਦਲਣਾ ਆ, ਉਤਰ ਕੇ ਜਾ ਕੇ ਬਹਿ ਗਿਆ ਬੰਦਾ ਵੀ ਨੋ ਇੰਗਲਿਸ਼, ਪਤਾ ਨਹੀਂ, ਮੈਨੂੰ ਤਾਂ ਚਾੜ੍ਹ ਦਿੱਤਾ ਕਿਸੇ ਨੇ, ਮੇਰੇ ਕੋਲ ਹੈ ਹੀ ਨਹੀਂ ਕੁਛ ਵੀ, ਜਾਣਾ ਕਿੱਥੇ ਆ ਮੈਂ। ਇੱਦਾਂ ਬਹੁਤ ਬੰਦੇ ਇੱਦਾਂ ਵੀ ਉਤਰੇ ਆ, ਜਿਹੜੇ ਉਤਰਦੇ ਉੱਥੋਂ ਓਵਰਸਟੇ ਹੋ ਗਏ। ਔਰ ਉਹਨਾਂ ਟਾਈਮਾਂ 'ਚ ਸਭ ਤੋਂ ਛੇਤੀ ਉਹ ਬੰਦੇ ਪੱਕੇ ਹੋਏ ਆ, ਕਿਉਂਕਿ ਐਮਨੈਸਟੀ ਛੇਤੀ ਐਮਨੈਸਟੀ ਕਰ ਦਿੱਤੀ ਸੀ ਇਹਨਾਂ ਨੇ। ਐਮਨੈਸਟੀ ਜਿਹੜੀ ਕੀਤੀ ਸੀ ਉਹ ਪੁਰਾਣੇ ਬੰਦਿਆਂ ਲਈ ਸੀ, ਪਰ ਉਹਦੇ ਵਿੱਚ ਫਿਰ ਜਿਹੜੇ ਬੰਦਿਆਂ ਕੋਲ ਹੈ ਹੀ ਨਹੀਂ ਸੀ ਕੁਛ ਵੀ, ਰਿਕਾਰਡ ਹੀ ਨਹੀਂ ਸੀ ਜਿਹਨਾਂ ਦਾ, ਉਹ ਵੀ ਵਿੱਚ ਆ ਗਏ ਸੀ ਉਸ ਵੇਲੇ। ਇੰਨਾ ਸੌਖਾ ਉਦੋਂ Punjab ਤੋਂ ਆਇਆ ਸਿੰਘ ਨਾਂ ਵਾਲਿਆਂ ਲਈ ਜਾਣੀ ਖਾਸ ਕਰਕੇ ਹੋਇਆ ਸੀ। ਤੇ ਇਹਦਾ ਮਤਲਬ ਵੀ ਉਹ ਚਾਹੁੰਦੇ ਸੀ ਉਹ ਇੱਦਾਂ, ਜੇ ਉਹ Punjab ਦੀ ਨੌਜਵਾਨੀ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੇ ਹੁੰਦੇ, ਮਾਰਨਾ ਹੀ ਚਾਹੁੰਦੇ ਹੁੰਦੇ, ਫਿਰ ਬਾਹਰ ਕਿਉਂ ਜਾਣ ਦਿੰਦੇ? ਉਹ ਤਾਂ ਸੌਖਾ ਸੀ। PCC ਤੋਂ ਬਿਨਾਂ ਪਾਸਪੋਰਟ ਨਹੀਂ ਬਣਦਾ, ਜਿਹੜੇ ਮਰਜ਼ੀ ਕੰਟਰੀ ਦਾ ਵੀਜ਼ਾ ਅਪਲਾਈ ਕਰਕੇ ਦੇਖ ਲਓ। ਉਸ ਟਾਈਮ ਤੱਕ ਤਾਂ 86 ਤੱਕ ਤਾਂ ਇਹ ਕਾਨੂੰਨ ਬਣ ਗਿਆ ਸੀ ਕਿ Punjab ਵਿੱਚੋਂ Punjab ਪੁਲਿਸ ਦੀ ਜਿਹੜਾ ਪੁਲਿਸ ਕਲੀਅਰੈਂਸ ਸਰਟੀਫਿਕੇਟ ਆ, ਉਹ Punjab ਤੋਂ ਲੈਣ ਦੇ ਨਾਲ ਨਾਲ UT report ਵੀ ਲੈਣੀ ਪੈਂਦੀ ਸੀ, ਯੂਨੀਅਨ ਟੈਰੀਟਰੀ ਦਾ। ਜਿਹਨੇ ਪਾਸਪੋਰਟ ਬਣਨ ਦੀ ਪ੍ਰਕਿਰਿਆ 6-7